ਗਉੜੀ ਮਹੱਲਾ ਪੰਜਵਾਂ। ਤੁਮਰੀ ਕਿਰਪਾ ਤੇ ਜਪੀਏ ਨਾਉ, ਤੁਮਰੀ ਕਿਰਪਾ ਤੇ ਦਰਗਹ ਥਾਉ। ਤੁਮਰੀ ਕਿਰਪਾ ਤੇ ਜਪੀਏ ਨਾਉ, ਤੁਮਰੀ ਕਿਰਪਾ ਤੇ ਦਰਗਹ ਥਾਉ। ਤੁਝ ਬਿਨ ਪਾਰਬ੍ਰਹਮ ਨਹੀਂ ਕੋਏ, ਤੁਮਰੀ ਕਿਰਪਾ ਤੇ ਸਦਾ ਸੁਖ ਹੋਏ। ਰਹਾਉ। ਤੁਮ ਮਨ ਵਸੈ ਤੋ ਦੂਖ ਨ ਲਾਗੇ, ਤੁਮਰੀ ਕਿਰਪਾ ਤੇ ਭਰਮ ਭਉ ਭਾਗੇ। ਪਾਰਬ੍ਰਹਮ ਅਪਰੰਪਰ ਸੁਆਮੀ, ਸਗਲ ਘਟਾ ਕੇ ਅੰਤਰਜਾਮੀ। ਕਰੂੰ ਅਰਦਾਸ ਆਪਣੇ ਸਤਿਗੁਰ ਪਾਸ, ਨਾਨਕ ਨਾਮ ਮਿਲੈ ਸਚ ਰਾਸ। ਕਰੂੰ ਅਰਦਾਸ ਆਪਣੇ ਸਤਿਗੁਰ ਪਾਸ, ਨਾਨਕ ਨਾਮ ਮਿਲੈ ਸਚ ਰਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰ ਵਾਲਿਓ, ਅੱਜ ਵੀ ਆਪਾਂ ਪਾਵਨ ਪਵਿੱਤਰ ਅੰਗ 192 ਤੇ ਹੀ ਸੁਭਾਏਮਾਨ ਸ਼ਬਦ ਪੜ੍ਹਿਆ ਹੈ, ਜੋ ਇਸ ਅੰਗ ਤੇ ਦੋ ਸ਼ਬਦ ਰਹਿੰਦੇ ਸੀ ਕੱਲ੍ਹ, ਤੇ ਉਦੋਂ ਪਹਿਲਾਂ ਵਾਲੇ ਸ਼ਬਦ ਦੀਆਂ ਦੋ ਪੰਕਤੀਆਂ ਰਹਿੰਦੀਆਂ ਸੀ। ਆਪਾਂ ਉਹ ਪਹਿਲਾਂ ਪੰਕਤੀਆਂ ਦੇਖ ਲੈਂਦੇ ਜਿਹੜੀਆਂ ਕੱਲ੍ਹ ਰਹਿੰਦੀਆਂ ਸੀ। ਮਹਾਰਾਜ ਕਹਿੰਦੇ ਸੀ, ਅਗਨ ਸਾਗਰ ਮਹਾ ਵਿਆਪੇ ਮਾਇਆ, ਸੇ ਸੀਤਲ ਜਿਨ ਸਤਿਗੁਰ ਪਾਇਆ। ਮਹਾਰਾਜ ਕਹਿੰਦੇ ਸੀ, ਸੇ ਸੀਤਲ ਜਿਨ ਸਤਿਗੁਰ ਪਾਇਆ, ਜਿਨ੍ਹਾਂ ਵਡਭਾਗੀਆਂ ਨੂੰ ਸਤਿਗੁਰੂ ਮਿਲ ਪੈਂਦਾ ਹੈ, ਉਹ ਇਸ ਅਗਨ ਸਾਗਰ ਵਿੱਚ ਵਿਚਰਦੇ ਹੋਏ ਵੀ ਅੰਤਰ ਆਤਮੇ ਠੰਡੇ ਠਾਰ ਟਿਕੇ ਰਹਿੰਦੇ ਨੇ। ਸੰਸਾਰ ਸਾਗਰ ਦੀ ਮੋਹ ਮਾਇਆ ਦੀ ਅਗਨ ਤਪਸ ਦੇ ਵਿੱਚ ਰਹਿੰਦੇ ਹੋਏ ਵੀ ਮਹਾਰਾਜ ਕਹਿੰਦੇ ਗੁਰੂ ਦੇ ਪਿਆਰੇ ਠੰਡੇ ਠਾਰ ਰਹਿੰਦੇ ਨੇ, ਟਿਕਾਉ ਵਿੱਚ ਰਹਿੰਦੇ ਨੇ, ਨਿਜਮ ਵਿੱਚ ਰਹਿੰਦੇ ਨੇ, ਗੁਰੂ ਦੀ ਮਰਯਾਦਾ ਵਿੱਚ।
ਅੱਗੇ ਸਤਿਗੁਰੂ ਕਹਿੰਦੇ ਸੀ, ਰਾਖ ਲਏ ਰਾਖ ਲਏ ਪ੍ਰਭ ਰਾਖਣ ਹਾਰਾ, ਕਹੋ ਨਾਨਕ ਕਿਆ ਜੰਤ ਵਿਚਾਰਾ। ਸਤਿਗੁਰੂ ਸਮਝਾਉਣਾ ਕਰਦੇ ਨੇ, ਬਚਾਉਣ ਦੀ ਤਾਕਤ ਰੱਖਣ ਵਾਲਾ ਪਰਮਾਤਮਾ ਆਪ ਹੀ ਬਚਾਉਂਦਾ ਹੈ। ਉਹ ਇੱਕੋ ਇੱਕ ਅਕਾਲ ਪੁਰਖ ਵਾਹਿਗੁਰੂ ਆ ਜਿਹੜਾ ਅਗਨ ਦੇ ਸਾਗਰ ਦੇ ਵਿੱਚੋਂ ਬਚਾਉਣ ਦੀ ਤਾਕਤ ਰੱਖਦਾ ਹੈ। ਉਹ ਇੱਕੋ ਇੱਕ ਅਕਾਲ ਪੁਰਖ ਵਾਹਿਗੁਰੂ ਹੀ ਹੈ। ਉਹ ਆਪਣੇ ਭਗਤ ਪਿਆਰਿਆਂ ਨੂੰ, ਗੁਰਸਿੱਖ ਪਿਆਰਿਆਂ ਨੂੰ, ਆਪਦੇ ਸੰਤ ਜਨਾਂ ਨੂੰ ਬਚਾ ਕੇ ਰੱਖਦਾ। ਅਗਲਾ ਸ਼ਬਦ ਜਿਹੜਾ ਆਪਾਂ ਅੱਜ ਪੜ੍ਹਿਆ ਹੈ, ਉਹਦੇ ਵਿੱਚ ਸਤਿਗੁਰੂ ਸਮਝਾਉਣਾ ਕਰਦੇ ਨੇ, ਗਉੜੀ ਮਹੱਲਾ ਪੰਜਵਾਂ। ਤੁਮਰੀ ਕਿਰਪਾ ਤੇ ਜਪੀਏ ਨਾਉ, ਤੁਮਰੀ ਕਿਰਪਾ ਤੇ ਦਰਗਾਹ ਥਾਉ। ਹੇ ਪਾਰ ਬ੍ਰਹਮ ਪ੍ਰਭੂ, ਤੇਰੀ ਮਿਹਰ ਨਾਲ ਹੀ ਤੇਰਾ ਨਾਮ ਜਪਿਆ ਜਾ ਸਕਦਾ ਹੈ। ਤੇਰੀ ਕਿਰਪਾ ਨਾਲ ਹੀ ਤੇਰੀ ਦਰਗਾਹ ਵਿੱਚ ਜੀਵ ਨੂੰ ਇੱਜ਼ਤ ਮਿਲ ਸਕਦੀ ਹੈ। ਕੋਈ ਆਪਣੇ ਜ਼ੋਰ ਮਾਣ ਨਾਲ ਨਹੀਂ। ਜੇ ਕੋਈ ਇਨਸਾਨ ਕਹੇ ਵੀ ਮੈਂ ਪੈਸੇ ਦੇ ਜ਼ੋਰ ਤੇ ਖੁਸ਼ੀਆਂ ਪ੍ਰਾਪਤ ਕਰ ਲੂੰ ਗੁਰੂ ਦੀਆਂ, ਜਾਂ ਕੋਈ ਹੋਰ ਤਰੀਕੇ ਦੇ ਨਾਲ ਕੋਈ ਹੱਠ ਕਰਕੇ ਜਾਂ ਕੋਈ ਉਪਾਅ ਕਰਕੇ, ਨਹੀਂ, ਇਹ ਤੇਰੀ ਕਿਰਪਾ ਨਾਲ ਹੀ ਤੇਰੀ ਦਰਗਾਹ ਵਿੱਚ ਜੀਵ ਨੂੰ ਇੱਜ਼ਤ ਮਿਲਦੀ ਆ ਜਦੋਂ ਤੂੰ ਕਿਰਪਾ ਕਰਦਾ। ਕਿਰਪਾ ਸਤਿਗੁਰਾਂ ਦੀ ਕਦੋਂ ਹੁੰਦੀ ਆ? ਜਦੋਂ ਆਪਾਂ ਦੁਨੀਆ ਵਿੱਚ ਵਿਚਰਦੇ ਹੋਏ ਭਲੇ ਦੇ ਕੰਮ ਕਰਦੇ ਹਾਂ, ਆਪਣੀ ਕਿਰਤ ਕਮਾਈ ਸੱਚੀ ਸੁੱਚੀ, ਦੁੱਧ ਵਰਗੇ ਕਰਮ ਹੁੰਦੇ ਨੇ ਸਾਡੇ। ਗੁਰਬਾਣੀ ਵਿੱਚ ਪੰਕਤੀਆਂ ਆਉਂਦੀਆਂ ਨੇ, ਦੂਧ ਕਰਮ ਕਰ, ਵੀ ਦੁੱਧ ਵਰਗੇ ਚਿੱਟੇ ਤੇਰੇ ਕਰਮ ਹੋਣ। ਕਿਵੇਂ? ਤੇਰੇ ਕਾਰੋ ਵਿਹਾਰ ਸਾਫ਼ ਸੁਥਰੇ ਹੋਣ, ਦੁੱਧ ਵਰਗੇ, ਕੋਈ ਦਾਗ ਨਾ ਹੋਵੇ ਵਿੱਚ ਤੇਰੇ ਕਾਰੋ ਵਿਹਾਰ ਦੇ। ਤੇ ਜੇ ਹੁਣ ਸਾਰਾ ਕਾਰੋ ਵਿਹਾਰ ਹੀ ਦਾਗੀ ਹੈ ਭਾਈ, ਤੇਰਾ ਰਹਿਣਾ ਸਹਿਣਾ, ਦੁਨੀਆ ਵਿੱਚ ਵਿਚਰਨ ਦਾ ਤਰੀਕਾ ਹੀ ਤੇਰਾ ਗੁਰੂ ਦੇ ਸਿਧਾਂਤ ਤੋਂ ਉਲਟਾ, ਫੇਰ ਕੁਛ ਕਿਹਾ ਨਹੀਂ ਜਾ ਸਕਦਾ। ਤੇ ਅੱਗੇ ਸਤਿਗੁਰੂ ਸਮਝਾਉਂਦੇ ਨੇ, ਤੁਮਰੀ ਕਿਰਪਾ ਤੇ ਸਦਾ ਸੁਖ ਹੋਏ, ਤੁਮ ਮਨ ਵਸੇ ਤੋ ਦੂਖ ਨਾ ਲਾਗੇ। ਇਹ ਅਗਲਾ ਬੰਦ ਆ ਜੀ। ਪਹਿਲਾਂ ਵਾਲੇ ਬੰਦ 'ਚ ਮਹਾਰਾਜ ਕਹਿੰਦੇ ਨੇ, ਤੁਮਰੀ ਕਿਰਪਾ ਤੇ ਸਦਾ ਸੁਖ ਹੋਏ, ਤੇਰੀ ਕਿਰਪਾ ਨਾਲ ਹੀ ਜੀਵਾਂ ਨੂੰ ਸਦਾ ਲਈ ਆਤਮਿਕ ਆਨੰਦ ਮਿਲ ਸਕਦਾ ਹੈ।
ਤੇ ਤੁਮ ਮਨ ਵਸੇ ਤੋ ਦੂਖ ਨ ਲਾਗੇ। ਇਹ ਅਗਲਾ ਬੰਦ ਹੈ। ਮਹਾਰਾਜ ਕਹਿੰਦੇ, ਹੇ ਪਾਰ ਬ੍ਰਹਮ ਪ੍ਰਭੂ, ਜੇ ਤੂੰ ਜੀਵਾਂ ਦੇ ਮਨ ਵਿੱਚ ਆ ਵਸੇ ਤਾਂ ਜੀਵ ਨੂੰ ਕੋਈ ਦੁੱਖ ਪੋ ਨਹੀਂ ਸਕਦਾ। ਜਿਵੇਂ ਆਪਾਂ ਇਤਿਹਾਸ ਵੱਲ ਨਿਗਾਹ ਮਾਰਦੇ ਹਾਂ, ਇਤਿਹਾਸ ਤੋਂ ਆਪਾਂ ਜਾਣੂ ਹੀ ਹਾਂ, ਜਦੋਂ ਵਸਦਾ ਨਾ ਹਿਰਦੇ ਘਰ ਵਿੱਚ ਅਕਾਲ ਪੁਰਖ ਵਾਹਿਗੁਰੂ, ਫਿਰ ਖੋਪਰੀਆਂ ਵੀ ਤੁੜਵਾ ਲੈਂਦੇ ਨੇ, ਆਰਿਆਂ ਥੱਲੇ ਵੀ ਖੜ੍ਹ ਜਾਂਦੇ ਨੇ, ਬੰਦ ਬੰਦ ਵੀ ਕਟਵਾ ਲੈਂਦੇ ਨੇ, ਨੀਹਾਂ ਵਿੱਚ ਵੀ ਖੜ੍ਹ ਜਾਂਦੇ ਨੇ, ਰੂਆਂ ਵਿੱਚ ਸਾੜੇ ਵੀ ਜਾਂਦੇ ਨੇ, ਸੜ ਜਾਂਦੇ ਨੇ, ਦੇਗਾਂ ਵਿੱਚ ਵੀ ਉਬਾਲੇ ਵੀ ਖਾ ਜਾਂਦੇ ਨੇ। ਫੇਰ ਨਹੀਂ ਪਰਵਾਹ। ਮਹਾਰਾਜ ਕਹਿਣਾ ਕਰਦੇ ਨੇ, ਹੇ ਪਾਰ ਬ੍ਰਹਮ ਪ੍ਰਭੂ ਜੀ, ਜੇ ਤੂੰ ਜੀਵਾਂ ਦੇ ਮਨ ਵਿੱਚ ਆ ਵਸੇ ਤਾਂ ਜੀਵਾਂ ਨੂੰ ਕੋਈ ਦੁੱਖ ਪੋ ਨਹੀਂ ਸਕਦਾ। ਇਹ ਨਹੀਂ ਹੈ ਵੀ ਹੁਣ ਸਰੀਰਕ ਦੁੱਖ ਨਹੀਂ ਆਏ, ਆਰੇ ਥੱਲੇ ਖੜ੍ਹਨਾ, ਖੋਪਰ ਤੁੜਵਾਉਣਾ, ਰੂੰ ਵਿੱਚ ਸੜਨਾ, ਬੰਦ ਬੰਦ ਕਟਵਾਉਣਾ ਸਰੀਰਕ ਦੁੱਖ ਹੈ, ਪਰ ਮਨ ਨੂੰ ਕੋਈ ਦੁੱਖ ਨਹੀਂ ਹੈ, ਕੋਈ ਪਰਵਾਹ ਨਹੀਂ ਮਨ ਨੂੰ ਵੀ ਮੈਂ ਗੁਰੂ ਦੇ ਲੇਖੇ ਲੱਗਾ, ਸਿਰ ਜਾਂਦਾ ਤਾਂ ਜਾਏ, ਮੇਰਾ ਸਿੱਖੀ ਸਿਦਕ ਨਾ ਜਾਏ। ਫਿਰ ਇਹ ਅਵਸਥਾ ਬਣ ਜਾਂਦੀ ਆ ਇਨਸਾਨ ਦੀ। ਅੱਗੇ ਮਹਾਰਾਜ ਕਹਿਣਾ ਕਰਦੇ ਨੇ, ਤੁਮਰੀ ਕਿਰਪਾ ਤੇ ਭਰਮ ਭਉ ਭਾਗੇ। ਪਹਿਲਾਂ ਵਾਲੇ ਬੰਦ 'ਚ ਦੱਸਤਾ ਮਹਾਰਾਜ ਨੇ, ਤੁਮ ਮਨ ਵਸੇ ਤੋ ਦੂਖ ਨ ਲਾਗੇ, ਤੁਮਰੀ ਕਿਰਪਾ ਤੇ ਭਰਮ ਭਉ ਭਾਗੇ। ਤੇਰੀ ਮਿਹਰ ਨਾਲ ਜੀਵ ਦੀ ਭਟਕਣਾ ਦੂਰ ਹੋ ਜਾਂਦੀ ਹੈ, ਜੀਵ ਦਾ ਡਰ ਸਹਿਮ ਭੱਜ ਜਾਂਦਾ, ਬਸ ਫਿਕਰ ਝੋਰੇ ਮੁੱਕ ਜਾਂਦੇ ਨੇ, ਵਹਿਮ ਭਰਮ ਨਿਕਲ ਜਾਂਦੇ ਨੇ ਹਿਰਦੇ ਘਰ ਵਿੱਚੋਂ। ਪਾਰ ਬ੍ਰਹਮ ਅਪਰੰਪਰ ਸੁਆਮੀ, ਸਗਲ ਘਟਾ ਕੇ ਅੰਤਰਜਾਮੀ। ਹੇ ਪਾਰ ਬ੍ਰਹਮ ਪ੍ਰਭੂ, ਹੇ ਬੇਅੰਤ ਪ੍ਰਭੂ, ਹੇ ਜਗਤ ਦੇ ਮਾਲਕ ਪ੍ਰਭੂ, ਹੇ ਸਾਰੇ ਜੀਵਾਂ ਦੇ ਦਿਲ ਦੀ ਜਾਣਨ ਵਾਲੇ ਪ੍ਰਭੂ, ਕਰੂੰ ਅਰਦਾਸ ਆਪਣੇ ਸਤਿਗੁਰ ਪਾਸ। ਸੱਚੇ ਸਤਿਗੁਰੂ, ਮੇਰੀ ਤੇਰੇ ਚਰਨਾਂ ਵਿੱਚ ਅਰਦਾਸ ਹੈ, ਜੇ ਤੇਰੀ ਮਿਹਰ ਹੋਵੇ ਤਾਂ ਹੀ ਮੈਂ ਆਪਣੇ ਗੁਰੂ ਅੱਗੇ ਇਹ ਅਰਦਾਸ ਕਰ ਸਕਦਾ ਹਾਂ। ਦੇਖੋ ਜੀ, ਮਹਾਰਾਜ ਕਹਿੰਦੇ, ਜੇ ਪ੍ਰਮਾਤਮਾ ਤੇਰੀ ਕਿਰਪਾ ਹੋਵੇ ਤਾਂ ਹੀ ਮੈਂ ਆਪਣੇ ਗੁਰੂ ਅੱਗੇ ਅਰਦਾਸ ਕਰ ਸਕਦਾ, ਨਹੀਂ ਤਾਂ ਫਿਰ ਜਦੋਂ ਸਾਡੇ ਕੋਲੇ ਗੁਰੂ ਦਾ ਗਿਆਨ ਨਹੀਂ ਹੈ, ਪਤਾ ਨਹੀਂ ਕਿੱਥੇ ਕਿੱਥੇ ਅਰਦਾਸਾਂ ਹੁੰਦੀਆਂ ਆਪਣੀਆਂ।
ਇਹ ਆਮ ਪ੍ਰੈਕਟੀਕਲ ਆ ਜੀ ਮੇਰਾ। ਪਤਾ ਨਹੀਂ ਕਿੱਥੇ ਕਿੱਥੇ ਜਾ ਕੇ ਅਰਦਾਸਾਂ ਕਰਦੇ ਰਹੇ ਆ। ਲੱਖਾਂ ਦਿਆ ਦਾਤਿਆ ਲੱਖਾਂ 'ਚ ਕਰਦੇ, ਫਲਾਨਿਆਂ ਦਾਤਿਆ ਉਹ ਕਰਦੇ। ਹੁਣ ਮੈਂ ਸ਼ੇਅਰ ਵੀ ਦੇਖਦਾ ਹੁੰਦਾ, ਪੜ੍ਹੇ ਹੋਏ ਪੰਕਤੀਆਂ, ਚਾਰ ਚਾਰ ਪੰਕਤੀਆਂ ਲਿਖੀਆਂ ਹੁੰਦੀਆਂ ਲੋਕਾਂ ਦੀਆਂ ਗੱਡੀਆਂ ਤੇ, ਜੈ ਮਸਤਾਂ ਦੀ, ਦਾਤੀ ਹੋਈ ਦਿਆਲ, ਜੈ ਫੱਕਰਾਂ ਦੀ। ਇਸ ਤਰ੍ਹਾਂ ਮਤਲਬ ਵੀ ਅਰਦਾਸ ਹਰ ਥਾਂ ਤੇ, ਹੇ ਗੁਰੂ ਅਕਾਲ ਪੁਰਖ ਵਾਹਿਗੁਰੂ, ਜਦੋਂ ਤੇਰੀ ਕਿਰਪਾ ਹੁੰਦੀ ਆ, ਫੇਰ ਮੈਂ ਆਪਣੇ ਸਤਿਗੁਰੂ ਅੱਗੇ ਅਰਦਾਸ ਕਰਦਾ ਇੱਕੇ ਥਾਂ ਹੀ ਵੀ ਮਹਾਰਾਜ ਤੇਰੇ ਆ, ਰੱਖ ਲਾ ਚਾਹੇ ਮਾਰ ਲਾ। ਜਿਵੇਂ ਆਪਾਂ ਇਤਿਹਾਸ ਦੀ ਗੱਲ ਕਰੀ ਆ ਵੀ ਸਤਿਗੁਰੂ ਤੇਰੇ ਲੇਖੇ ਲੱਗ ਜੇ ਜੀਵਨ, ਚਾਹੇ ਬੰਦ ਬੰਦ ਕੱਟਿਆ ਜਾਏ, ਚਾਹੇ ਆਰਿਆਂ ਨਾਲ ਚੀਰਿਆ ਜਾਏ, ਚਾਹੇ ਰੂੰ ਵਿੱਚ ਲਪੇਟ ਕੇ ਸਾੜਿਆ ਜਾਏ, ਚਾਹੇ ਦੇਗਾਂ ਵਿੱਚ ਬਾਲਿਆ ਜਾਏ, ਚਾਹੇ ਨੀਹਾਂ 'ਚ ਚਿਣਿਆ ਜਾਵੇ, ਪਰ ਤੇਰੇ ਆ, ਰੱਖ ਲਾ। ਇਹ ਆ ਇੱਕ ਅਰਦਾਸ ਵੀ ਤੇਰੇ ਲੇਖੇ ਜੀਵਨ ਲੱਗ ਜੇ ਵਾਹਿਗੁਰੂ। ਮਹਾਰਾਜ ਕਹਿੰਦੇ ਨੇ ਇਹ ਤੇਰੀ ਮਿਹਰ ਹੋਵੇ ਤਾਂ ਹੀ ਇਹ ਆਪਣੇ ਗੁਰੂ ਅੱਗੇ ਇਹ ਅਰਦਾਸ ਕਰ ਸਕਦਾ ਇਨਸਾਨ। ਨਾਨਕ ਨਾਮ ਮਿਲੇ ਸੱਚ ਰਾਸ। ਮਹਾਰਾਜ ਕਹਿੰਦੇ ਕਿ ਮੈਨੂੰ ਨਾਨਕ ਨੂੰ ਪ੍ਰਭੂ ਦਾ ਨਾਮ ਮਿਲੇ, ਨਾਨਕ ਵਾਸਤੇ ਨਾਮ ਹੀ ਸਦਾ ਕਾਇਮ ਰਹਿਣ ਵਾਲਾ ਸਰਮਾਇਆ ਹੈ। ਅੱਗੇ ਸਤਿਗੁਰੂ ਸਮਝਾਉਣਾ ਕਰਦੇ ਨੇ, ਗਉੜੀ ਮਹੱਲਾ ਪੰਜਵਾਂ। ਕਣ ਬਿਨਾ ਜੈਸੇ ਥੋਥਰ ਤੋਖਾ, ਨਾਮ ਬਿਹੂਨ ਸੁਨੇ ਸੇ ਮੁਖਾ। ਸਤਿਗੁਰੂ ਕਹਿੰਦੇ ਨੇ, ਹੇ ਭਾਈ, ਜਿਵੇਂ ਦਾਣਿਆਂ ਤੋਂ ਬਿਨਾਂ ਖਾਲੀ ਤੋਖ ਕਿਸੇ ਕੰਮ ਨਹੀਂ ਆਉਂਦਾ। ਜਿਵੇਂ ਕਿ ਆਪਾਂ ਕਣਕ ਕੱਢ ਲਈ, ਜਿਹੜਾ ਉਹਦੇ ਉੱਤੇ ਛਿਲਕਾ ਜਿਹਾ, ਉਹ ਤਾਂ ਕਿਸੇ ਕੰਮ ਨਹੀਂ ਨਾ, ਉੱਡ ਗਿਆ। ਉੱਪਰ ਜਿਹੜਾ ਛਿਲਕਾ ਸੀ, ਤੋਖਾ ਜਿਹਾ, ਉਹਦੇ ਤੇ ਪੱਤਰ ਜਿਹਾ ਚੜ੍ਹਿਆ ਸੀ ਜਿਹੜਾ, ਸੌਖੀ ਸਮਝ ਆ ਜੂ ਆਪਾਂ ਨੂੰ। ਜਿਹੜਾ ਟਾਂਗਰ ਸੀ ਉਹਦੀ ਤਾਂ ਤੂੜੀ ਬਣ ਗਈ। ਇੱਕ ਜਿਹੜਾ ਦਾਣਿਆਂ ਦੇ ਉੱਤੇ ਹੁੰਦਾ ਨਾ ਛਿਲਕਾ ਜਿਹਾ, ਜਦੋਂ ਉਹਦੇ ਚੋਂ ਦਾਣੇ ਨਿਕਲ ਜਾਂਦੇ ਨੇ ਤੇ ਫਿਰ ਉਹ ਕਿਸੇ ਕੰਮ ਨਹੀਂ, ਉੱਡ ਜਾਂਦਾ, ਕਿਸੇ ਕੰਮ ਨਹੀਂ। ਮਹਾਰਾਜ ਕਹਿੰਦੇ ਨੇ, ਕਣ ਬਿਨਾ ਜੈਸੇ ਥੋਥਰ ਤੋਖਾ, ਨਾਮ ਬਿਹੂਨ ਸੁਨੇ ਸੇ ਮੁਖਾ। ਇਸੇ ਤਰ੍ਹਾਂ ਉਹ ਮੂੰਹ ਸੁੰਨੇ ਹਨ, ਸੁੰਨੇ ਹਨ, ਜੋ ਪਰਮਾਤਮਾ ਦਾ ਨਾਮ ਜਪਣ ਤੋਂ ਬਿਨਾਂ ਹਨ। ਜਿਹੜੇ ਪਰਮਾਤਮਾ ਦਾ ਨਾਮ ਨਹੀਂ ਜਪਦੇ ਮੂੰਹ, ਉਹ ਜਿਵੇਂ ਦਾਣਿਆਂ ਤੋਂ ਲਹਿ ਗਿਆ ਛਿਲਕਾ, ਬੇਕਾਰ ਹੈ, ਉਹ ਇਸੇ ਤਰ੍ਹਾਂ ਦਾ ਹੀ ਹੈ ਤੇਰਾ ਮੁਖ, ਮਹਾਰਾਜ ਕਹਿੰਦੇ।
ਹਰ ਹਰ ਨਾਮ ਜਪੋ ਨਿਤ ਪ੍ਰਾਣੀ, ਨਾਮ ਬਿਹੂਣ ਧ੍ਰਿਗ ਦੇਹ ਬਿਗਾਨੀ। ਵਾਹਿਗੁਰੂ। ਮਹਾਰਾਜ ਕਹਿੰਦੇ, ਹੇ ਪ੍ਰਾਣੀ, ਸਦਾ ਪਰਮਾਤਮਾ ਦਾ ਨਾਮ ਸਿਮਰਦੇ ਰਹੋ। ਪਰਮਾਤਮਾ ਦੇ ਨਾਮ ਤੋਂ ਬਿਨਾਂ ਇਹ ਸਰੀਰ ਜੋ ਆਖਰ ਪਰਾਇਆ ਹੋ ਜਾਂਦਾ ਹੈ, ਜੋ ਮੌਤ ਆਉਣ ਤੇ ਛੱਡਣਾ ਪੈਂਦਾ ਹੈ, ਫਿਟਕਾਰਯੋਗ ਕਿਹਾ ਜਾਂਦਾ ਹੈ ਫਿਰ ਇਹਨੂੰ। ਇਹ ਸਰੀਰ ਦੀ ਕੋਈ ਕੀਮਤ ਨਹੀਂ ਫਿਰ। ਇਹਦੇ ਵਿੱਚ ਜਿਹੜਾ ਭੌਰ ਜੀਵ ਆਤਮਾ ਬੋਲਦਾ, ਉਹ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜਦੋਂ ਜੁੜ ਜਾਂਦਾ ਨਾ, ਫਿਰ ਉਹਦੀ ਕੋਈ ਕਦਰ ਹੁੰਦੀ ਆ, ਉਹ ਲੇਖੇ ਵਿੱਚ ਲੱਗ ਜਾਂਦਾ। ਤੇ ਸਰੀਰ ਤਾਂ ਆਹ ਜਿੱਦੇ ਇਹ ਭੌਰ ਨੇ ਉਡਾਰੀ ਮਾਰਤੀ ਤੇ 5-7 ਘੰਟਿਆਂ ਦੇ ਵਿੱਚ ਹੀ, ਵੱਧ ਤੋਂ ਵੱਧ 10-12 ਘੰਟੇ ਰੱਖ ਲੈਂਦਾ ਕੋਈ। ਚਲੋ ਜੇ ਕੋਈ ਸਕਾ ਸੰਬੰਧੀ ਦੂਰੋਂ ਆਉਣ ਵਾਲਾ ਤਾਂ 4-4 ਦਿਨ ਵੀ ਰੱਖਿਆ ਜਾ ਸਕਦਾ, ਸਟੋਰ ਕਰਕੇ ਇਹਨੂੰ ਫਰਿੱਜ ਦੇ ਵਿੱਚ ਲਾ ਕੇ। ਇਦੋਂ ਵੱਧ ਨਹੀਂ, ਬਸ ਅਖੀਰੀ ਤਾਂ ਇਹਨੇ ਸੜ ਕੇ ਸੁਆਹ ਹੀ ਹੋਣਾ। ਜੀਵ ਆਤਮਾ ਦੇ ਰਹਿੰਦਿਆਂ ਰਹਿੰਦਿਆਂ ਇਹ ਸਰੀਰ ਦੇ ਸਾਧਨ ਮੁਤਾਬਕ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜ ਜਾ ਭਾਈ, ਮਨੁੱਖਾ ਜਨਮ ਸਫਲ ਹੋ ਜੇ। ਅੱਗੇ ਮਹਾਰਾਜ ਕਹਿੰਦੇ ਨੇ, ਨਾਮ ਬਿਨਾ ਨਾਹੀ ਮੁਖ ਭਾਗ, ਭਗਤ ਬਿਹੂਨ ਕਹਾਂ ਸੁਹਾਗ। ਹੇ ਭਾਈ, ਪਰਮਾਤਮਾ ਦਾ ਨਾਮ ਜਪਣ ਤੋਂ ਬਿਨਾਂ ਕਿਸੇ ਮੱਥੇ ਉੱਤੇ ਭਾਗ ਨਹੀਂ ਖੁੱਲ੍ਹਦਾ। ਕਿਸੇ ਮੱਥੇ ਉੱਤੇ ਵੀ ਭਾਗ ਨਹੀਂ ਖੁੱਲ੍ਹਦਾ। ਕੋਈ ਜਿੰਨਾ ਮਰਜ਼ੀ ਆ ਦਾਨੀ ਬਣਿਆ ਫਿਰੇ, ਜਿੰਨਾ ਮਰਜ਼ੀ ਆ ਕੋਈ ਪਰਉਪਕਾਰੀ ਬਣਿਆ ਫਿਰੇ, ਪਰ ਪ੍ਰਭੂ ਪਰਮਾਤਮਾ ਦਾ ਨਾਮ ਜ਼ਰੂਰੀ ਆ ਨਾਲ, ਕਿਉਂਕਿ ਪਰਉਪਕਾਰੀ ਤੇ ਦੁਨੀਆ ਵਿੱਚ ਵਿਚਰਦਾ, ਭਲੇ ਦਾ ਕੰਮ ਉਹੀ ਕਰੇਗਾ ਇਨਸਾਨ ਜਿਹਦੇ ਹਿਰਦੇ ਘਰ ਵਿੱਚ ਪ੍ਰਭੂ ਪਰਮਾਤਮਾ ਦਾ ਨਾਮ ਵਸਿਆ ਹੋਇਆ। ਕਿਉਂਕਿ ਮਨੁੱਖ ਦੇ ਵੱਸ ਵਿੱਚ ਕੁਛ ਨਹੀਂ, ਕਰੇ ਕਰਾਵੇ ਆਪੇ ਆਪ, ਮਾਨੁਖ ਕੇ ਕਿਛ ਨਾਹੀ ਹਾਥ। ਇਹ ਗੁਰਬਾਣੀ ਦਾ ਫੈਸਲਾ, ਜਦੋਂ ਪ੍ਰਭੂ ਪਰਮਾਤਮਾ ਕਿਰਪਾ ਹੁੰਦੀ ਹੈ, ਉਹਦੀ ਤਾਕਤ ਵਰਤ ਰਹੀ ਹੈ, ਤਾਂ ਹੀ ਚੰਗੇ ਕੰਮ ਕਰ ਸਕਦਾ। ਅੱਗੇ ਮਹਾਰਾਜ ਕਹਿਣਾ ਕਰਦੇ ਨੇ, ਹੇ ਭਾਈ, ਪਰਮਾਤਮਾ ਦਾ ਨਾਮ ਜਪਣ ਤੋਂ ਬਿਨਾਂ ਕਿਸੇ ਮੱਥੇ ਉੱਤੇ ਭਾਗ ਨਹੀਂ ਖੁੱਲ੍ਹਦੇ। ਖਸਮ ਤੋਂ ਬਿਨਾਂ ਇਸਤਰੀ ਦਾ ਸੁਹਾਗ ਨਹੀਂ ਹੋ ਸਕਦਾ। ਜੇ ਕਿਸੇ ਆਪਾਂ ਬਾਹਰੀ ਉਦਾਹਰਨ ਲਈਏ, ਜੇ ਹੁਣ ਕੋਈ ਧੀ, ਬੱਚੀ, ਭੈਣ ਦਾ ਪਤੀ ਚੜ੍ਹਾਈ ਕਰ ਜਾਂਦਾ ਤੇ ਉਹਨੂੰ ਸਮਾਜਿਕ ਤੌਰ ਤੇ ਸੁਹਾਗਣ ਨਹੀਂ ਕਿਹਾ ਜਾਂਦਾ, ਉਹਨੂੰ ਵਿਧਵਾ ਕਿਹਾ ਜਾਂਦਾ। ਇਸੇ ਤਰ੍ਹਾਂ ਹੀ ਜੀਵ ਆਤਮਾ ਜਿੰਨਾ ਚਿਰ ਪ੍ਰਭੂ ਪਰਮਾਤਮਾ ਦਾ ਨਾਮ ਨਹੀਂ ਜਪਦੀ, ਉਹਨੂੰ ਮੰਨਦੀ ਨਹੀਂ ਮੇਰਾ ਪਤੀ ਪਰਮੇਸ਼ਰ ਹੈ, ਓਨਾ ਚਿਰ ਇਹ ਵੀ ਦੁਹਾਗਣ ਹੀ ਹੈ ਜੀਵ ਆਤਮਾ, ਸਰੀਰ ਕਰਕੇ ਬੀਬੀ ਆ ਚਾਹੇ ਭਾਈ ਆ।
ਆਤਮਾ ਦਾ ਪਤੀ ਪਰਮੇਸ਼ਰ ਪਰਮਾਤਮਾ ਹੈ, ਤੇ ਜੇ ਜੀਵ ਆਤਮਾ ਤੂੰ ਪ੍ਰਭੂ ਪਤੀ ਪਰਮੇਸ਼ਰ ਹੀ ਨਹੀਂ ਮੰਨਦੀ ਪ੍ਰਭੂ ਨੂੰ, ਤਾਂ ਫਿਰ ਤੂੰ ਦੁਹਾਗਣ ਆ, ਰੰਡੀ ਆ। ਜਦੋਂ ਪਰਮਾਤਮਾ ਦੇ ਨਾਮ ਨਾਲ ਜੀਵ ਆਤਮਾ ਜੁੜੀ ਹੋਈ ਆ, ਫੇਰ ਸੁਹਾਗਣ ਹੈ। ਮਹਾਰਾਜ ਕਹਿਣਾ ਕਰਦੇ ਨੇ, ਖਸਮ ਤੋਂ ਬਿਨਾਂ ਇਸਤਰੀ ਦਾ ਸੁਹਾਗ ਨਹੀਂ ਹੋ ਸਕਦਾ। ਨਾਮ ਵਿਸਾਰ ਲੱਗੇ ਅਨ ਸੁਆਏ। ਹੇ ਭਾਈ, ਜਿਹੜਾ ਮਨੁੱਖ ਪਰਮਾਤਮਾ ਦਾ ਨਾਮ ਭੁਲਾ ਕੇ ਹੋਰ ਹੋਰ ਸੁਆਦ ਵਿੱਚ ਰੁੱਝਦਾ ਹੈ, ਤਾਂ ਕੀ ਆਸ ਨਾ ਪੁੱਜੈ ਕਾਏ, ਪੂਜੈ ਕਾਏ, ਉਸ ਦੀ ਕੋਈ ਆਸ ਸਿਰੇ ਨਹੀਂ ਚੜ੍ਹਦੀ। ਪਰਮਾਤਮਾ ਦੇ ਨਾਮ ਤੋਂ ਵਿਹੂਣੇ ਮਨੁੱਖ ਦੀ ਕੋਈ ਵੀ ਆਸ ਸਿਰੇ ਨਹੀਂ ਚੜ੍ਹਦੀ, ਫਿਰ ਵਿੱਚ ਵਿਚਾਲੇ ਹੀ ਭਟਕਦਾ ਰਹਿੰਦਾ, ਨਾ ਸੰਸਾਰ ਜੋਗਾ ਰਿਹਾ ਤੇ ਨਾ ਪਰਮਾਤਮਾ ਦਾ ਹੋਇਆ। ਜਿਵੇਂ ਗੁਰਬਾਣੀ ਵਿੱਚ ਪੰਕਤੀ ਆਉਂਦੀ ਆ, ਕਬੀਰ ਦੀਨ ਗਵਾਇਆ ਦੁਨੀ ਸਿਉ, ਬਈ ਦੁਨੀਆ ਦੇ ਪਿੱਛੇ ਲੱਗ ਕੇ ਆਪਦਾ ਦੀਨ ਹੀ ਗਵਾ ਲਿਆ। ਕਿਵੇਂ? ਵੀ ਆਪਦੇ ਸਵਾਰਥ ਵਾਸਤੇ, ਆਪਦੇ ਕਾਰੋ ਵਿਹਾਰ ਦੇ ਵਿੱਚ ਤੂੰ ਆਪਦੇ ਦੀਨ ਤੋਂ ਗਿਰਿਆ ਰਿਹਾ, ਝੂਠੇ ਵਿਕਾਰੀ ਕੰਮ ਕਰਦਾ ਰਿਹਾ। ਇਹ ਤਾਂ ਦੁਨੀਆ ਦੇ ਪਿੱਛੇ ਲੱਗ ਕੇ ਤੂੰ ਆਪਦਾ ਦੀਨ ਗਵਾ ਲਿਆ। ਤੇ ਦੁਨੀ ਨਾ ਚਾਲੀ ਸਾਥ, ਦੁਨੀਆ ਦਾ ਕੋਈ ਵੀ ਰਿਸ਼ਤਾ ਤੇਰਾ, ਧੀ ਪੁੱਤਰ ਭੈਣ ਭਰਾ ਕੋਈ ਤੇਰੇ ਨਾਲ ਨਹੀਂ ਨਿਭਿਆ। ਦੀਨ ਗਵਾਇਆ ਦੁਨੀ ਸਿਉ, ਦੁਨੀ ਨਾ ਚਾਲੀ ਸਾਥ। ਪਾਏ ਕੁਹਾੜਾ ਮਾਰਿਆ ਗਾਫਲ ਆਪਣੇ ਹਾਥ। ਕਮਲਿਆ ਮਨਾ, ਤੂੰ ਆਪਣੇ ਪੈਰਾਂ ਤੇ ਕੁਹਾੜਾ ਆਪ ਹੀ ਮਾਰ ਲਿਆ। ਮਹਾਰਾਜ ਕਹਿੰਦੇ, ਨਾ ਤੂੰ ਦੁਨੀਆ ਵੱਲ ਦਾ ਰਿਹਾ ਤੇ ਨਾ ਤੂੰ ਪਰਮਾਤਮਾ ਵੱਲ ਦਾ ਰਿਹਾ, ਕਿਸੇ ਪਾਸੇ ਦਾ ਵੀ ਨਹੀਂ ਰਿਹਾ। ਮਹਾਰਾਜ ਕਹਿਣਾ ਕਰਦੇ ਨੇ, ਤਾਂ ਕੀ ਆਸ ਨਾ ਪੂਜੈ ਕਾਏ, ਕਰ ਕਿਰਪਾ ਪ੍ਰਭ ਆਪਣੀ ਦਾਤ। ਪਹਿਲਾਂ ਵਾਲਾ ਬੰਦ ਸੁਣ ਲਈਏ, ਮਹਾਰਾਜ ਕਹਿੰਦੇ ਉਸ ਦੀ ਕੋਈ ਆਸ ਸਿਰੇ ਨਹੀਂ ਚੜ੍ਹਦੀ, ਤੇ ਅਗਲੇ ਬੰਦ 'ਚ ਮਹਾਰਾਜ ਕਹਿੰਦੇ ਨੇ, ਕਰ ਕਿਰਪਾ ਪ੍ਰਭ ਆਪਣੀ ਦਾਤ, ਨਾਨਕ ਨਾਮ ਜਪੈ ਦਿਨ ਰਾਤ। ਹੇ ਪ੍ਰਭੂ, ਮਿਹਰ ਕਰਕੇ ਤੂੰ ਜਿਸ ਮਨੁੱਖ ਨੂੰ ਆਪਣੇ ਨਾਮ ਦੀ ਦਾਤ ਬਖਸ਼ਦਾ ਹੈ, ਹੇ ਨਾਨਕ, ਆਖ ਉਹੀ ਦਿਨ ਰਾਤ ਤੇਰਾ ਨਾਮ, ਉਹੀ ਦਿਨ ਰਾਤ ਤੇਰਾ ਨਾਮ ਜਪਦਾ ਹੈ, ਜਿਹਦੇ ਤੂੰ ਆਪ ਕਿਰਪਾ ਕਰਦਾ। ਵਾਹਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਸਦਕਾ ਨਾਮ ਬਾਣੀ ਨਾਲ ਜੁੜੇ ਰਹੀਏ ਭਾਈ, ਫਿਰ ਲੋਕ ਸੁਖੀਏ ਪਰਲੋਕ ਸੁਹੇਲੇ ਆਪੇ ਹੀ ਹੋ ਜਾਣੇ ਨੇ। ਅਗਲੇ ਸ਼ਬਦ ਪਾਵਨ ਪਵਿੱਤਰ ਅੰਗ 193 ਤੇ ਸੁਭਾਏਮਾਨ ਸ਼ਬਦ ਆ ਜਿਹੜਾ ਮਹਾਰਾਜ ਸਮਝਾਉਂਦੇ ਨੇ ਆਪਾਂ ਨੂੰ। ਗਉੜੀ ਮਹੱਲਾ ਪੰਜਵਾਂ। ਤੂੰ ਸਮਰੱਥ ਤੂੰ ਹੈ ਮੇਰਾ ਸੁਆਮੀ, ਸਭ ਕਿਛ ਤੁਮ ਤੇ ਤੂੰ ਅੰਤਰਜਾਮੀ। ਹੇ ਪਾਰ ਬ੍ਰਹਮ, ਤੂੰ ਸਭ ਤਾਕਤਾਂ ਦਾ ਮਾਲਕ ਹੈ, ਤੂੰ ਹੀ ਮੇਰਾ ਮਾਲਕ ਹੈ, ਮੈਨੂੰ ਤੇਰਾ ਹੀ ਆਸਰਾ ਹੈ। ਤੂੰ ਸਭ ਦੇ ਦਿਲ ਦੀ ਜਾਣਨ ਵਾਲਾ ਹੈ। ਜੋ ਕੁਝ ਜਗਤ ਵਿੱਚ ਹੋ ਰਿਹਾ ਹੈ, ਤੇਰੀ ਪ੍ਰੇਰਣਾ ਨਾਲ ਹੀ ਹੋ ਰਿਹਾ ਹੈ। ਵੀ ਜੋ ਵੀ ਜਗਤ ਦੇ ਵਿੱਚ ਹੋ ਰਿਹਾ, ਅਕਾਲ ਪੁਰਖ ਵਾਹਿਗੁਰੂ, ਤੂੰ ਉਹਨਾਂ ਜੀਵਾਂ ਨੂੰ ਪ੍ਰੇਰਿਤ ਕਰਦਾ, ਉਸੇ ਤਰ੍ਹਾਂ ਹੀ ਹੋ ਰਿਹਾ। ਉਤਪਤੀ ਹੋ ਰਹੀ ਆ, ਮਨੁੱਖ ਚੋਂ ਮਨੁੱਖ ਪੈਦਾ ਹੋ ਰਿਹਾ, ਠੀਕ ਆ ਜੀ, ਪਸ਼ੂਆਂ ਚੋਂ ਪਸ਼ੂ, ਪੰਛੀਆਂ ਚੋਂ ਪੰਛੀ, ਪੇੜ ਪੌਦਿਆਂ ਚੋਂ ਪੇੜ ਪੌਦੇ, ਤੇਰੇ ਹੁਕਮ ਅਨੁਸਾਰ ਹੋ ਰਿਹਾ ਮਹਾਰਾਜ, ਤੇਰੇ ਹੁਕਮ ਤੋਂ ਬਿਨਾਂ ਨਹੀਂ। ਕਈ ਵੀਰ ਮਿਲ ਜਾਂਦੇ ਹੁੰਦੇ ਆ, ਕਈ ਕਹਿੰਦੇ ਹੁੰਦੇ ਆ ਵੀ ਪੈਦਾ ਸਾਨੂੰ ਮਾਂ ਪਿਓ ਨੇ ਕੀਤਾ। ਬਿਲਕੁਲ ਮਾਂ ਪਿਓ ਨੇ ਪੈਦਾ ਕੀਤਾ। ਮਾਤਾ ਪਿਤਾ ਇੱਕ ਸਰੀਰਕ ਮਾਤਾ ਪਿਤਾ ਕਰਕੇ ਆਪਣਾ ਉਹ ਸਾਧਨ ਹੈ। ਪੈਦਾ ਕੁਦਰਤ ਦੇ ਨਿਯਮ ਮੁਤਾਬਕ ਤੈਨੂੰ ਅਕਾਲ ਪੁਰਖ ਵਾਹਿਗੁਰੂ ਨੇ ਕੀਤਾ। ਮਾਤਾ ਪਿਤਾ ਦੇ ਵਿੱਚ ਕੋਈ ਐਸੀ ਕਲਾ ਨਹੀਂ ਹੈ ਜਿਹੜਾ ਤੈਨੂੰ ਜੀਵਨ ਦੇ ਦੇਵੇ। ਹਾਂ, ਮਾਤਾ ਪਿਤਾ ਇੱਕ ਸਾਧਨ ਹੈ। ਜਿਵੇਂ ਆਪਾਂ ਜ਼ਮੀਨ ਦੇ ਵਿੱਚ ਬੀਜ ਪਾਇਆ ਤੇ 2 ਮਹੀਨਿਆਂ ਬਾਅਦ, ਕੋਈ 4 ਮਹੀਨਿਆਂ ਬਾਅਦ, ਕੋਈ 6 ਮਹੀਨਿਆਂ ਬਾਅਦ ਉਹ ਫਸਲ ਪੱਕ ਜਾਂਦੀ ਆ ਤੇ ਕੱਟੀ ਜਾਂਦੀ ਆ। ਇਸ ਤਰ੍ਹਾਂ ਹੀ ਇੱਕ ਮਾਤਾ ਪਿਤਾ ਤੇਰੇ ਜੀਵਨ ਦਾ ਸਾਧਨ ਹੈ। 8-9 ਮਹੀਨੇ ਬਾਅਦ, 10 ਮਹੀਨੇ ਬਾਅਦ ਤੇਰਾ ਜਨਮ ਹੋ ਜਾਂਦਾ, ਹੁੰਦਾ ਅਕਾਲ ਪੁਰਖ ਵਾਹਿਗੁਰੂ ਦੇ ਹੁਕਮ ਅੰਦਰ ਹੈ। ਮਹਾਰਾਜ ਸਮਝਾਉਣਾ ਕਰਦੇ ਨੇ, ਸਭ ਕਿਛ ਤੁਮ ਤੇ ਤੂੰ ਅੰਤਰਜਾਮੀ, ਤੂੰ ਸਭ ਦੇ ਦਿਲ ਦੀ ਜਾਣਨ ਵਾਲੇ ਹੋ। ਜੋ ਕੁਝ ਜਗਤ ਵਿੱਚ ਹੋ ਰਿਹਾ ਹੈ, ਤੇਰੀ ਪ੍ਰੇਰਣਾ ਨਾਲ ਹੀ ਹੋ ਰਿਹਾ ਹੈ ਵਾਹਿਗੁਰੂ। ਪਾਰ ਬ੍ਰਹਮ ਪੂਰਨ ਜਨ ਓਟ, ਤੇਰੀ ਸ਼ਰਨ ਉਧਰੇ ਜਨ ਕੋਟ। ਹੇ ਸਰਬ ਵਿਆਪਕ ਪਾਰ ਬ੍ਰਹਮ ਪ੍ਰਭੂ, ਤੇਰੇ ਸੇਵਕਾਂ ਨੂੰ ਤੇਰਾ ਹੀ ਆਸਰਾ ਹੁੰਦਾ ਹੈ। ਕਰੋੜਾਂ ਹੀ ਮਨੁੱਖ ਤੇਰੀ ਸ਼ਰਨ ਪੈ ਕੇ ਸੰਸਾਰ ਸਮੁੰਦਰ ਤੋਂ ਬਚ ਜਾਂਦੇ ਹਨ। ਗੁਰੂ ਦੀ ਸ਼ਰਨ ਪੈਣ ਦੇ ਨਾਲ ਹੀ ਭਾਈ ਤੇਰਾ ਜੀਵਨ ਸਫਲਾ ਹੋਏਗਾ। ਜੇਤੇ ਜੀਅ ਤੇਤੇ ਸਭ ਤੇਰੇ, ਤੁਮਰੀ ਕਿਰਪਾ ਤੇ ਸੂਖ ਘਨੇਰੇ। ਹੇ ਪਾਰ ਬ੍ਰਹਮ, ਜਗਤ ਵਿੱਚ ਜਿਤਨੇ ਵੀ ਜੀਵ ਹਨ, ਸਾਰੇ ਤੇਰੇ ਹੀ ਪੈਦਾ ਕੀਤੇ ਹੋਏ ਹਨ।
ਤੇਰੀ ਮਿਹਰ ਨਾਲ ਹੀ ਜੀਵਾਂ ਨੂੰ ਅਨੇਕਾਂ ਸੁੱਖ ਮਿਲ ਰਹੇ ਹਨ। ਤੇਰੀ ਕਿਰਪਾ ਨਾਲ ਹੀ ਸੁੱਖ ਪ੍ਰਾਪਤ ਹੁੰਦਾ ਜੀ। ਮਹਾਰਾਜ ਅੱਗੇ ਸਮਝਾਉਣਾ ਕਰਦੇ ਨੇ, ਜੋ ਕਿਛ ਵਰਤੈ ਸਭ ਤੇਰਾ ਭਾਣਾ, ਹੁਕਮ ਬੁੱਝੈ ਸੋ ਸੱਚ ਸਮਾਣਾ। ਹੇ ਪ੍ਰਭੂ ਪ੍ਰਮਾਤਮਾ ਜੀ, ਹੇ ਪਾਰ ਬ੍ਰਹਮ, ਸੰਸਾਰ ਵਿੱਚ ਜੋ ਕੁਝ ਵਾਪਰ ਰਿਹਾ ਹੈ, ਉਹੀ ਵਾਪਰਦਾ ਹੈ ਜੋ ਤੈਨੂੰ ਚੰਗਾ ਲੱਗਦਾ ਹੈ। ਹੁਕਮ ਬੂਝੈ ਸੋ ਸੱਚ ਸਮਾਣਾ। ਜਿਹੜਾ ਮਨੁੱਖ ਤੇਰੀ ਰਜ਼ਾ ਨੂੰ ਸਮਝ ਲੈਂਦਾ ਹੈ, ਉਹ ਤੇਰੇ ਸਦਾ ਥਿਰ ਰਹਿਣ ਵਾਲੇ ਨਾਮ ਵਿੱਚ ਲੀਨ ਰਹਿੰਦਾ ਹੈ। ਜੀਂਦੇ ਜੀ ਜੀ ਪ੍ਰਭੂ ਪਰਮਾਤਮਾ ਦੇ ਨਾਮ ਵਿੱਚ ਜੀਵ ਆਤਮਾ ਨੇ ਲੀਨ ਹੋਣਾ ਜੀਂਦੇ ਜੀ, ਜਿੰਨਾ ਚਿਰ ਮਨੁੱਖਾ ਜਨਮ ਆਪਾਂ ਭੋਗ ਰਹੇ ਹਾਂ, ਸਰੀਰ ਛੱਡਣ ਤੋਂ ਬਾਅਦ ਨਹੀਂ। ਉਹ ਤਾਂ ਮਹਾਰਾਜ ਕਹਿੰਦੇ, ਨਾਨਕ ਏਵ ਨਾ ਜਾਪੀ ਕਿੱਥੇ ਜਾਏ ਸਮਾਏ। ਗੁਰੂ ਨਾਨਕ ਸਾਹਿਬ ਕਹਿੰਦੇ, ਇਹ ਨਹੀਂ ਪਤਾ ਕਿੱਥੇ ਰੂਹਾਂ ਜਾ ਸਮਾਈਆਂ। ਇਹ ਤਾਂ ਜੀਵ ਨੇ ਸਾਡੇ ਨੇ ਗੁਰੂ ਗਿਆਨ ਦੇ ਨਾਲ ਜੀਂਦੇ ਜੀ ਸਮਾਉਣਾ, ਜਿਹੜਾ ਕਿ ਆਪਾਂ ਗੁਰੂ ਦਾ ਦਰ ਛੱਡ ਕੇ ਪਤਾ ਨਹੀਂ ਕਿੱਥੇ ਕਿੱਥੇ ਆਪਣੇ ਜੀਵਨ ਨੂੰ ਰੋਲਦੇ ਫਿਰਦੇ ਹਾਂ। ਮਨੁੱਖਾ ਜੀਵਨ ਪ੍ਰਭੂ ਪ੍ਰਮਾਤਮਾ ਦੇ ਲੇਖੇ ਵਿੱਚ ਤਾਂ ਲੱਗਣਾ ਜੇ ਸਾਡੀ ਬਿਰਤੀ ਪ੍ਰਭੂ ਪ੍ਰਮਾਤਮਾ ਦੇ ਨਾਮ ਨਾਲ ਜੁੜੀ ਰਹੀ। ਭਾਵੇਂ ਬਾਹਰੀ ਗੱਲ ਆ, ਪਰ ਹੈ ਸੱਚੀ ਆ। ਮਹਾਰਾਜ ਕਹਿੰਦੇ, ਨਾ ਰੱਬ ਮਿਲਦਾ ਨਹਾਤਿਆਂ ਧੋਤਿਆਂ, ਨਾ ਹੀ ਮੰਦਰ ਮਸੀਤੀ। ਮਹਾਰਾਜ ਕਹਿੰਦੇ, ਰੱਬ ਉਹਨਾਂ ਨੂੰ ਮਿਲਦਾ ਜਿਨ੍ਹਾਂ ਦੀ ਨੇਕ ਆ ਨੀਤੀ। ਨੇਕ ਨੀਤੀ ਕੀ ਆ? ਵੀ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜੇ ਰਹਿਣਾ ਤੇ ਸੰਸਾਰ ਦੇ ਵਿੱਚ ਵਿਚਰਦੇ ਹੋਏ ਭਲੇ ਦੇ ਕੰਮ ਕਰਨਾ। ਤੇ ਜੇ ਆਪਣੇ ਸਵਾਰਥ ਲਈ ਆਪਣੀਆਂ ਕੋਠੀਆਂ ਕਾਰਾਂ ਬਣਾਉਣ ਵਾਸਤੇ ਵੀ ਜਿਹਦੇ 'ਚ ਜ਼ਿਆਦਾ ਪੈਸਾ ਬਣਦਾ ਉਹ ਕੰਮ ਕਰਨੇ ਆ, ਆਪਾਂ ਆਪ ਸਮਝ ਲਓ ਹੁਣ, ਮਾੜੇ ਕੰਮ ਕਰਨੇ ਆ, ਫਿਰ ਉਹਨਾਂ ਦਾ ਤਾਂ ਜੀਵਨ ਇੱਥੇ ਕੁ ਜੋਗਾ ਹੀ ਹੈ, ਚਾਹੇ ਉਹ ਚੰਗਾ ਹੰਢਾ ਲਿਆ ਤੇ ਚਾਹੇ ਮੰਦਾ ਹੰਢਾ ਲਿਆ। ਪਰ ਮਾੜੇ ਕਰਮ ਵਾਲੇ ਦੇ ਆਪਾਂ ਛਿੱਤਰ ਪੈਂਦੇ ਵੀ ਦੇਖੇ ਆ। ਸਤਿਗੁਰੂ ਕਹਿਣਾ ਕਰਦੇ ਨੇ, ਜਿਹੜਾ ਮਨੁੱਖ ਤੇਰੀ ਰਜ਼ਾ ਨੂੰ ਸਮਝ ਲੈਂਦਾ ਹੈ, ਉਹ ਤੇਰੇ ਸਦਾ ਥਿਰ ਰਹਿਣ ਵਾਲੇ ਨਾਮ ਵਿੱਚ ਲੀਨ ਰਹਿੰਦਾ ਹੈ। ਜਿਹੜਾ ਸਦਾ ਹੀ ਪ੍ਰਭੂ ਪਰਮਾਤਮਾ ਦਾ ਨਾਮ ਰਹਿਣਾ, ਉਹਦੇ ਵਿੱਚ ਜੀਵ ਆਤਮਾ ਲੀਨ ਰਹਿੰਦੀ ਹੈ ਜੀਂਦੇ ਜੀ। ਅੱਗੇ ਮਹਾਰਾਜ ਸਮਝਾਉਣਾ ਕਰਦੇ ਨੇ, ਕਰ ਕਿਰਪਾ ਦੀਜੇ ਪ੍ਰਭ ਦਾਨ, ਨਾਨਕ ਸਿਮਰੈ ਨਾਮ ਨਿਧਾਨ। ਹੇ ਪ੍ਰਭੂ, ਮਿਹਰ ਕਰਕੇ ਆਪਣੇ ਨਾਮ ਦੀ ਦਾਤ ਬਖਸ਼, ਤਾਂ ਕਿ ਤੇਰਾ ਦਾਸ ਨਾਨਕ ਤੇਰਾ ਨਾਮ ਸਿਮਰਦਾ ਰਹੇ। ਤੇਰਾ ਨਾਮ ਹੀ ਤੇਰੇ ਦਾਸ ਵਾਸਤੇ ਸਭ ਸੁੱਖਾਂ ਦਾ ਖਜ਼ਾਨਾ ਹੈ।
ਅੱਗੇ ਮਹਾਰਾਜ ਕਹਿੰਦੇ ਨੇ, ਗਉੜੀ ਮਹੱਲਾ ਪੰਜਵਾਂ। ਤਾ ਕਾ ਦਰਸ ਪਾਈਐ ਵਡ ਭਾਗੀ, ਜਾ ਕੀ RAM ਨਾਮ ਲਿਵ ਲਾਗੀ। ਹੇ ਭਾਈ, ਉਸ ਮਨੁੱਖ ਦਾ ਦਰਸ਼ਨ ਵੱਡੇ ਭਾਗਾਂ ਨਾਲ ਮਿਲਦਾ ਹੈ। ਕਿਹੜੇ ਦਾ? ਜਿਸ ਦੀ ਲਗਨ ਪਰਮਾਤਮਾ ਦੇ ਨਾਮ ਵਿੱਚ ਲੱਗੀ ਰਹਿੰਦੀ ਆ। ਉਹਦੇ ਦਰਸ਼ਨ ਭਾਗਾਂ ਵਾਲਿਆਂ ਨੂੰ ਹੀ ਮਿਲਦੇ ਆ, ਜਿਹਦੀ ਨਾਮ ਵਿੱਚ ਹੀ ਲਗਨ ਲੱਗੀ ਰਹਿੰਦੀ ਆ। ਮਹਾਰਾਜ ਕਹਿੰਦੇ, ਜਾ ਕੇ ਹਰ ਵਸਿਆ ਮਨ ਮਾਹੀ, ਤਾ ਕੋ ਦੁਖ ਸੁਪਨੇ ਵੀ ਨਾਹੀ। ਹੇ ਭਾਈ, ਜਿਸ ਮਨੁੱਖ ਦੇ ਮਨ ਵਿੱਚ ਸਦਾ ਪਰਮਾਤਮਾ ਦਾ ਨਾਮ ਵਸਿਆ ਰਹਿੰਦਾ ਹੈ, ਉਸ ਮਨੁੱਖ ਨੂੰ ਕਦੇ ਸੁਪਨੇ ਵਿੱਚ ਵੀ ਕੋਈ ਦੁੱਖ ਪੋ ਨਹੀਂ ਸਕਦਾ। ਸੁਪਨਾ ਵੀ ਆਏਗਾ ਤਾਂ ਚੰਗਾ ਆਏਗਾ, ਗੁਰੂ ਘਰ ਦੇ ਵਿੱਚ ਸੇਵਾ ਕਰਦੇ ਦਾ ਜਾਂ ਗੁਰੂ ਘਰ ਵਿੱਚ ਬਾਣੀ ਪੜ੍ਹਦੇ ਸੁਣਦੇ ਦਾ ਸੁਪਨਾ ਆਊ ਉਹਨੂੰ ਮਨੁੱਖ ਨੂੰ, ਭੈਣ ਆ ਚਾਹੇ ਭਾਈ ਆ। ਨਹੀਂ ਤਾਂ ਸੁਪਨਿਆਂ ਦੇ ਵਿੱਚ ਮੈਂ ਅੜਾਟ ਪੈਂਦਾ ਦੇਖਿਆ ਕਈਆਂ ਦਾ, ਰੋਣ ਲੱਗ ਜਾਂਦੇ ਨੇ, ਚੀਕਾਂ ਕੂਕਾਂ।